ਪੰਜਾਬ ਪਰ ਦੇ ਵਿੱਚ ਗਰਮੀ ਨੇ ਪੂਰੀ ਆਤਮਾ ਚਾ ਰੱਖੀ ਹੈ আর ਪਾਸੇ ਗਰਮੀ ਦੇ ਝੰਜੋੜੇ ਲੋਕ ਜਿੱਥੇ ਪਰੇਸ਼ਾਨ ਨਜ਼ਰ ਆਉਂਦੇ ਨੇ ਉੱਥੇ ਹੀ ਸਬਜ਼ੀਆਂ ਦੇ ਭਾਅ ਵੀ ਦਿਨ-ਦਨ ਵੱਧ ਰਹੇ ਨੇ ਜਿਸ ਕਾਰਨ ਗਰਮੀ ਦੇ ਨਾਲ ਤੇ ਹਾਏ ਤੋਬਾ ਹੋਈ ਹੈ ਉੱਥੇ ਹੀ ਸਬਜ਼ੀਆਂ ਦੇ ਨਾਲ ਵੀ ਲੋਕ ਹਾਏ ਤੋਬਾ ਕਰਦੇ ਨਜ਼ਰ ਆਉਂਦੇ ਨੇ ਗੱਲ ਕਰ ਲੈਨੇ ਆ ਨਾਭਾ ਦੀ ਸਬਜ਼ੀ ਮੰਡੀ ਦੀ ਜਿੱਥੇ ਕੇ ਸਬਜ਼ੀਆਂ ਦੇ ਭਾਅ ਨੂੰ ਲੈ ਕੇ ਖਰੀਦਦਾਰਾਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ ਟਮਾਟਰ 100 ਰੁਪਏ ਕਿਲੋ ਤੋਂ ਪਾਰ ਹੋ ਚੁੱਕਾ ਹੈ ਸਬਜ਼ੀ ਦਾ ਜੋ ਜ਼ਾਇਕਾ ਹੈ ਉਹ ਟਮਾਟਰ ਦੇ ਨਾਲ ਹੀ ਚੜਦਾ ਪਰ ਕੀਮਤ ਵਧਣ ਦੇ ਨਾਲ ਸਬਜ਼ੀ ਦਾ ਜੋ ਸਵਾਦ ਹੈ ਉਹ ਖਰਾਬ ਹੋ ਚੁੱਕਾ ਹੈ ਖਰੀਦਦਾਰਾਂ ਤੇ ਦੁਕਾਨਦਾਰਾਂ ਦਾ ਕੀ ਕਹਿਣਾ ਆ ਸੁਣਦਿਆਂ ਬਿਲਕੁਲ ਡਰ ਗਏ ਕੀ ਕੀ ਗੱਲ ਟਮਾਟਰ ਦੇਖ ਕੇ ਬਿਲਕੁਲ ਡਰ ਗਏ ਜੀ 100 ਤੋਂ ਉੱਪਰ ਟਮਾਟਰ ਹੋ ਗਿਆ 100 ਰੁਪਏ ਕਿਲੋ ਦਾ ਸੋ ਵੀਰ ਕਿਲੋ ਪਹਿਲਾਂ ਕਿੰਨਾ ਸੀਗਾ ਪਹਿਲਾਂ ਤਾਂ 40-50 ਰੁਪਏ ਕਿਲੋ ਹੀ ਸੀ ਤੇ ਬਾਕੀ ਸਬਜ਼ੀਆਂ ਦਾ ਕੀ ਕੀ ਰੇਟ ਜੀ ਸਬਜ਼ੀਆ ਭਿੰਡੀ ਬਹੁਤ ਤੇਜ਼ ਹੈ ਸਾਰੀ ਕੁਸ਼ੀ ਤੇਜ਼ ਹੈ ਜੀ ਭਿੰਡੀ 60 ਰੁਪਏ ਕਿਲੋ ਹੈ ਹਾਂ ਵੇਂਗਣ 60 ਕਿਲੋ 40 ਕਿਲੋ ਦਾਲ ਹੈ ਹੂੰ ਥੋੜਾ ਥੋੜਾ ਬਜਟ ਤੇ ਵੀ ਇਹਦਾ ਅਸਰ ਪੈਂਦਾ ਹੋਊਗਾ ਬਹੁਤ ਪੈਂਦਾ ਹੀ ਬਜਟ ਤੇ ਬਜਟ ਹਿਲ ਜਾਂਦਾ ਸਾਰੇ ਮਹੀਨੇ ਦਾ ਮਰਾ ਹੂੰ ਬਜਟ ਤੋਂ ਕੰਮ ਖਰਾਬ ਹੀ ਹੋ ਜਾਂਦਾ ਮਹਿੰਗਾਈ ਜਿਆਦਾ ਹੋਈ ਵੀ ਬਹੁਤ ਬਹੁਤ ਤੇਜ਼ੀ ਆ ਗਈ ਸਾਰੀ ਸਬਜ਼ੀ ਦੇ ਬਹੁਤ ਤੇਜ਼ੀ ਆ ਪਤਾ ਨਹੀਂ ਪਿੱਛੇ ਮਰ ਗਈ ਕਿਤੇ ਹੁਣ ਬਾਹਰੋਂ ਬਾਹਰਲੀ ਸਬਜ਼ੀ ਆ ਰਹੀ ਹੈ ਪਹਾੜੀ ਪੂੜੀ ਦੀ ਉਰੇ ਸਬਜ਼ੀ ਹੋਈ ਨਹੀਂ ਕੋਸਟਪ ਕਰਕੇ ਨਹੀਂ ਹੋਈ ਟੈਂਪਰੇਚਰ ਕਰਕੇ ਕਰਕੇ ਸਬਜੀ ਦਾ ਬਹੁਤ ਰਟਾ ਹਰੇਕ 100 ਤੋਂ ਪਾਰਿਆ ਕੋਈ ਮਰਜੀ ਸਬਜੀ ਨਹੀਂ ਜਾਓ 100 ਤੋਂ ਪਾਰੇ ਮਿਲਦੀ ਆ ਤਾਂ ਜੀ ਦੇਪ ਤੇ ਕਿੰਨਾ ਅਸਰ ਪਊਗਾ ਇਸੀ ਬਹੁਤ ਵੱਡਾ ਅਸਰ ਪੈਣਾ ਸਾਰਿਆਂ ਦੀ ਅਸਰ ਪੈਣਾ ਕੱਲੇ ਦੀ ਮੇਰੀ ਕੀ ਜਿੰਨੇ ਨੇ ਖਰੀਦਦਾਰਾਂ ਨੇ ਸਾਰਿਆਂ ਦੀ ਅਸਰ ਹੈ ਅਸਰ ਆ ਅਸਲ ਤਾਂ ਇਹ ਟੈਂਪਰੇਚਰ ਕਰਕੇ ਹੀ ਸਬਜੀ ਮਰੀ ਜਿਹੜੀ ਪੰਜਾਬ ਚ ਨਹੀਂ ਹੋਈ ਜਿਹੜੀ ਬਾਹਰੋਂ ਸਬਜੀ ਆ ਰਹੀ ਆ ਉਹਦੇ ਕਰਕੇ ਇਹ ਮਹਿੰਗੀ ਆ ਜੀ ਤੁਹਾਨੂੰ ਤਾਂ ਪਹਾੜਾਂ ਚ ਵੀ ਸ਼ੁਰੂ ਹੋ ਗਈ ਬਾਰਿਸ਼ ਆ ਹੁਣ ਤਾਂ ਔਰੇ ਵੀ ਹੋ ਗਈ ਹੁਣ ਤਾਂ ਸਸਤੀ ਹੋ ਜੂਗੀ ਇਹ 5-10 ਦਿਨਾਂ ਨੂੰ ਸਸਤੀ ਹੋ ਜੂਗੀ ਸਭ ਯਾਨੀ ਕਿ ਹਾਂ ਦੋ ਮਹੀਨਾ ਡੇਢ ਮਹੀਨਾ ਬਹੁਤ ਤੇਜ਼ੀ ਨਾਲ ਸਬਜ਼ੀ ਦਾ ਰੇਟ ਦੇ ਰਿਹਾ ਕਿਉਂਕਿ ਟਮਾਟਰ ਸੀ ਟਮਾਟਰ ਪਹਿਲਾਂ ਆਮ 20 30 ਰੁਪਏ ਹੁੰਦੇ ਸੀ ਹੁਣ 100 150 ਰੁਪਏ ਦਾ ਟਮਾਟਰ ਦੇ ਰਹੇ ਨੇ ਬਹੁਤ ਤੇਜ਼ੀ ਹੈ ਬਹੁਤ ਜ਼ਿਆਦਾ ਤੇਜ਼ੀ ਹੈ ਬਾਕੀ ਸਬਜ਼ੀਆਂ ਵੀ ਇਦਾਂ ਹੀ ਆ ਸਾਰੀਆਂ ਸਬਜ਼ੀਆਂ ਵਿੱਚ ਬਹੁਤ ਤੇਜ਼ੀ ਹੈ ਬਹੁਤ ਤੇਜ਼ੀ ਆ ਤੇ ਜਿਹੜੀ ਗੱਲ ਆ ਕਿ ਨਾ ਸਬਜ਼ੀਆਂ ਸਾਰੀਆਂ ਨੈਚਰਲੀ ਆ ਰਹੀਆਂ ਨੇ ਕੁਝ ਬਾਰਸ਼ਾਂ ਕਰਕੇ ਖਰਾਬ ਹੋ ਗਈਆਂ ਤੇ ਮਾਰਕੀਟ 'ਚ ਬਹੁਤ ਅਸਰ ਆ ਮੁਸਲਸਾ ਵੀ ਆ ਯਾਰ ਗਾਗ ਨਹੀਂ ਹੈ ਪਰ ਪਹਾੜੀ ਲੱਕੇ 'ਚ ਜਿਹੜਾ بارش ਕਰ ਕਾਰਨ ਸਾਰਾ ਉਹ ਬਜ਼ਾਰ ਬਿਲਕੁਲ ਖਾਲੀ ਪੈਨੇ ਫਾਰਗੇਟ ਹੋ ਗਈ ਪਈ ਆ ਸਬਜੀਆਂ ਸਾਰੀਆਂ ਮਹਿੰਗੀਆਂ ਹੋ ਗਈ ਇਸ ਕਰਕੇ ਆਮ ਆਦਮੀ ਦੇ ਖਰਚੇ ਤੋਂ ਉੱਪਰ ਹੋ ਜਾਣਾ ਹੋਊ ਜਿਵੇਂ ਟਮਾਟਰ ਕੀ ਪਹਿਲਾਂ 50 60 ਹੋ ਗਿਆ ਸੀ ਹੁਣ 100 ਤੋਂ ਉੱਪਰ ਜਾ ਰਿਹਾ ਕਿਸ ਤਰ੍ਹਾਂ ਦੀ ਵੌਰ ਵਰਸ਼ਪ ਹੈ ਕਿ ਉਹਦੇ ਕਰਕੇ ਨਾ ਜਿਆਦਾ ਤੇ ਨੁਕਸਾਨ ਹੋਇਆ ਜੀ ਟਮਾਟਰ ਕਿੰਨੇ ਰੁਪਏ ਕਿਲੋ ਹੁਣ ਟਮਾਟਰ ਹੋ ਗਿਆ ਜੀ ਆਪਣਾ 120 ਤੋਂ ਲੈ ਕੇ 150 ਤੱਕ ਜੀ ਤੇੜਾ ਸਭ ਡੇਲੀ ਦੇ ਰੇਟ ਨਿਕਲੇ ਘਟ ਗਿਆ ਗੋਭੀ ਗੋਭੀ 80 ਰੁਪਏ ਕਿਲੋ ਜੀ ਲੋਕ ਵੀ ਆ ਕੇ ਤੁਹਾਨੂੰ ਕਹਿੰਦੇ ਹੋਣਗੇ ਕਿ ਇੰਨਾ ਮਹਿੰਗਾ ਹੀ ਹੈ ਹਰ ਬੰਦਾ ਗਰੀਬ ਬੰਦੇ ਦਾ ਬਸ ਚੋ ਬਾਹਰ ਹੈ ਜੀ ਬੰਦੇ ਕਿਵੇਂ ਆਦਰਕ ਕੀ ਰੇਟ ਚੱਲ ਰਿਹਾ ਹੈ ਆਦਾ ਹੋ ਗਈ 150 ਰੁਪਏ ਕਿਲੋ ਅੱਗੇੋਂ ਕੱਢ ਕੇ ਪਹਿਲਾਂ 200 ਰੁਪਏ ਤੋਂ ਅੱਗੇ ਨੂੰ ਕੱਢ ਗਿਆ ਲਸਣ ਲਸਣ 200 ਪਲੱਸ ਆਈ ਹੈ 200 ਤੋਂ 250 ਰੁਪਏ ਤੱਕ ਕਹਿੰਦੇ ਨੇ ਤੋਰੀ ਵਗੈਰਾ ਭਿੰਡੀ 50 60 ਰੁਪਏ ਦੀ ਬੋਰੀਆਂ ਨੇ ਭਿੰਡੀ 40 50 ਰੁਪਏ ਕਿਲੋ ਆਈ ਹੈ ਹੁਣ 20 30 ਵਾਲਾ ਵੀ ਕੰਮ ਨਹੀਂ ਆਇਆ ਕਈਆ ਵੀ 40 ਬਜਲ ਹੋ ਗਈ ਅੱਛਾ ਸਰੇ ਤੁਹਾਡੇ ਨਾਲ ਵੀ ਆ ਕੇ ਲੋ ਕਸਟਮਰ ਲੜਦੇ ਹੋਣਗੇ ਵੀ ਐਨਾ ਰੇਟ ਲਾਇਆ ਹੋਜੀ ਹਰੇਕ ਨੂੰ ਪਰ ਪਹਿਲਾਂ ਇਸੇ ਜਿਹੜੀ 100 150 ਸਬਜੀ ਬਣਦੀ ਸੀ 400 ਬਣ ਗਈ ਅਗਲੇ ਵਿੱਚ ਸੋਚ ਤੋਂ ਬਾਹਰ ਹੋ ਗਏ ਰੇਟ ਨਾਲ